ਵੀਰੋ, ਕਿਸੇ ਟਾਈਮ ਅਸੀਂ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਵਾਸਤੇ ਸੋਚਿਆ ਸੀ ਤੇ ਕਿਸੇ ਨੇ ਪੈਸਾ ਨਹੀਂ ਪਾਇਆ,
ਹੂੰ।
ਉਲਟਾ ਦੇ ਧੀ ਦੀ ਭੈਣ ਦੀ ਮਾਂ ਦੀ ਧੀ ਦੀ ਭੈਣ ਦੀ ਗਾਲਾਂ ਹੀ ਕੱਢੀਆਂ ਲੋਕਾਂ ਨੇ ਕਮੈਂਟਾਂ 'ਚ। ਓ ਯਾਰ, ਥੋੜੇ ਬਹੁਤੇ ਪੈਸੇ ਪਾ ਦਿੰਦੇ ਤੇ ਅਸੀਂ ਮੰਦਿਰ ਬਣਾਉਂਦੇ, ਕੋਈ ਸ਼ੁਗਲ ਮੇਲਾ ਹੁੰਦਾ ਯਾਰ, ਕੋਈ ਫੰਕਸ਼ਨ ਹੁੰਦਾ, ਨਾਲੇ ਉੱਥੇ ਕੋਈ ਚਾਰ ਬੰਦੇ ਸੇਵਾ ਕਰਦੇ, ਕੋਈ ਚਾਹ ਦਾ ਲੰਗਰ ਲਾਉਂਦੇ, ਨਾਲੇ ਇੱਕ ਰਾਜੇ ਦਾ, ਪੰਜਾਬ ਦੇ ਰਾਜੇ ਦਾ ਮੰਦਿਰ ਬਣਦਾ, ਲੋਕੀ ਵੇਖਦੇ ਯਾਰ। ਲੋਕੀ ਪੰਜਾਬ ਦੇ ਉਦਾਸ ਰਹਿੰਦੇ ਆ, ਦਵਾਈਆਂ ਖਾਂਦੇ ਆ, ਬਹੁਤ ਸਾਰੇ ਨਸ਼ੇ 'ਚ ਡੁੱਬੇ ਹੋਏ ਆ। ਤੇ ਜੇ ਭਗਵੰਤ ਮਾਨ ਜੀ ਦਾ ਮੰਦਿਰ ਬਣ ਜਾਂਦਾ, ਜੇ ਬਣ ਜਾਂਦਾ ਮੰਦਿਰ ਉਹਨਾਂ ਦਾ, ਤੇ ਉੱਥੇ ਮੈਂ ਤੇ ਚਾਚੇ ਨੇ ਤੇ ਵੀਰ ਲਾਲ ਨੇ ਅਸੀਂ ਪੁਜਾਰੀ ਹੋਣਾ ਸੀ, ਖੁੱਲਾ ਮਾਲ ਸਾਨੂੰ ਆਉਣਾ ਸੀ, ਲੋਕਾਂ ਨੇ ਚੜਾਵਾ ਚੜਾਇਆ ਕਰਨਾ ਸੀ ਤੇ ਅਸੀਂ ਸਾਡੀ ਤੇ ਜ਼ਿੰਦਗੀ ਬਦਲ ਜਾਣੀ ਸੀ। ਤੇ ਤੁਸੀਂ ਇੱਕ ਰੁਪਈਆ ਨਹੀਂ ਕਿਸੇ ਨੇ ਪਾਇਆ, ਉਲਟਾ ਦੇ ਧੀ ਦੀ ਭੈਣ ਦੀ ਭੈਣ ਦੀ ਧੀ ਦੀ ਹੈ ਮਾਂ ਦੀ ਦਿਓ, ਸਾਰੀਆਂ ਗਾਲਾਂ ਤੁਸੀਂ ਕੱਢੀਆਂ। ਤੇ ਵੀਰੋ, ਬੇਨਤੀ ਇਹ ਆ ਵੀ ਆਪਾਂ ਮੰਦਿਰ ਬਣਾਉਣਾ ਆ, ਮੰਦਿਰ ਬਣਾਉਣਾ ਭਗਵੰਤ ਮਾਨ ਜੀ ਦਾ, ਤੇ ਨੰਬਰ ਪਾਤਾ ਆ ਤੇ ਥੋੜੇ ਥੋੜੇ ਪੈਸੇ ਪਾਓ ਤੇ ਭਗਵੰਤ ਮਾਨ ਜੀ ਦਾ ਮੰਦਿਰ ਬਣਦਾ। ਦੇਖੋ, ਇਹ ਦੁਨੀਆ 'ਚ ਇੱਕ ਇਤਿਹਾਸ ਹੋਏਗਾ, ਇਤਿਹਾਸ ਹੋਏਗਾ ਕਿ ਪੰਜਾਬ ਦੇ ਰਾਜੇ ਦਾ ਮੰਦਿਰ ਬਣਿਆ। ਕਿਉਂ ਲਾਲ ਵੀਰ?
ਬਿਲਕੁਲ ਜੀ, ਬਿਲਕੁਲ।
ਬਣੂਗਾ, ਬਣੂਗਾ ਜੀ, ਵਾ-
ਨਾਲੇ ਆਪਣੀ ਗਰੀਬੀ ਕੱਟੀ ਜਾਊਗੀ।
ਆ ਨਾਲੇ ਸਾਡੀ ਗਰੀਬੀ ਕੱਟੀ ਜਾਊਗੀ। ਕਿਉਂ ਚਾਚਾ?
ਬਿਲਕੁਲ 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 ਸਹੀ ਗੱਲ ਹੈ।
ਪੁਜਾਰੀ ਬਣੇਗਾ ਤੂੰ?
ਬਣਾਂਗੇ, ਬਣਾਂਗੇ,
ਪੁਜਾਰੀ ਚਾ ਮੇਨ ਪੁਜਾਰੀ ਚਾਚਾ ਹੋਊਗਾ, ਸੈਕੰਡ ਪੁਜਾਰੀ ਮੈਂ ਹੋਊਗਾ, ਤੀਜਾ ਪੁਜਾਰੀ ਲਾਲ ਹੋਊਗਾ।
ਬਣਾਂਗੇ, ਬਣਾਂਗੇ,
ਹਾਂ,
ਬਣਾਂਗੇ, ਬਣਾਂਗੇ।
ਸੋ ਪੈਸੇ ਪਾਓ ਸਾਡੇ ਅਕਾਊਂਟ 'ਚ ਤੇ ਅਸੀਂ ਮੰਦਿਰ ਬਣਾਈਏ, ਤੁਹਾਨੂੰ ਦਿਖਾਈਏ ਫਿਰ ਕਿ ਸ਼ੇਰੇ ਪੰਜਾਬ ਭਗਵੰਤ ਮਾਨ ਦੀ ਪੂਜਾ ਕਿਵੇਂ ਹੁੰਦੀ ਆ, ਹੈਨਾ?
ਵਾਕਈ।
ਵਾਹ।